ਸੰਡੇ ਵਾਲਾ ਦਿਨ ਹੋਵੇ ਤੇ ਆਵੇ ਨਾ ਫਰਮੈਸ਼, ਆ ਚੱਕ ਬ੍ਰੈਡ ਤੇ ਬਣਾ ਦੇ ਕੋਈ ਆਈਟਮ ਤੇ ਕਰਾ ਦੇ ਮੈਨੂੰ ਐਸ਼। ਮੈਂ ਸੋਚਿਆ ਹੁਣ ਮੈਂ ਕੀ ਬਣਾਵਾਂ, ਤੇ ਫਿਰ ਸੋਚਿਆ ਚਲੋ ਜੀ ਬ੍ਰੈਡ ਤੇ ਹੈਗੀ ਆ, ਨਾਲ ਆਪਾਂ ਵੇਸਣ ਵੀ ਕੱਢਦੇ ਆ ਤੇ ਅੱਜ ਬਣਾਉਂਦੇ ਆ ਬ੍ਰੈਡ ਵਾਲੇ ਪਕੌੜੇ, ਜਿਹਦੇ ਕਰਕੇ ਮੈਂ ਤਿਆਰੀ ਸ਼ੁਰੂ ਕੀਤੀ। ਫੜਿਆ ਇੱਕ ਬਾਊਲ ਤੇ ਪਾਇਆ ਆਪਾਂ ਵੇਸਣ, ਕਿਉਂਕਿ ਮੇਰੇ ਪਤੀ ਦੇਵ ਦੀ ਫਰਮਾਇਸ਼ ਸੀ ਤੇ ਮੈਂ ਉਹ ਮੈਨੂੰ ਕੋਈ ਕੰਮ ਕਹਿਣ ਤੇ ਮੈਂ ਨਾ ਕਰਾਂ, ਇੱਦਾਂ ਤੇ ਹੋ ਹੀ ਨਹੀਂ ਨਾ ਸਕਦਾ। ਤੇ ਇਸੇ ਦੇ ਨਾਲ ਆਪਾਂ ਲਾਏ ਪੰਜ ਮਿੰਟ ਤੇ ਕਰਤੀ ਤਿਆਰੀ ਫਟਾਫਟ ਸ਼ੁਰੂ। ਮਸਾਲੇ ਮਸੂਲੇ ਭਰੇ ਮੈਂ ਡੱਬੀਆਂ ਪਹਿਲਾਂ ਤੇ ਤੇ ਜਿਹੜਾ ਪੈਕਟ ਬਚਿਆ ਉਹਨੂੰ ਮੈਂ ਕਰਤਾ ਸੀਲ। ਨੱਕੋ ਨੱਕ ਡੱਬੀ ਭਰਨ ਤੋਂ ਬਾਅਦ ਸੀਲ ਮੈਂ ਹਮੇਸ਼ਾ ਗੈਸ ਦੇ ਨੀਚੇ ਹੀ ਕਰਦੀ ਹਾਂ, ਸਭ ਤੋਂ ਬੈਸਟ ਵੇ ਹੈ ਇਹਨੂੰ ਠੀਕ ਕਰਨ ਦਾ। ਨਾਲੇ ਆਪਾਂ ਇਹਦੇ ਨਾਲ ਹੈ ਕਿ ਆਪਾਂ ਹਵਾ ਵੀ ਕ੍ਰੋਸ ਨਹੀਂ ਹੁੰਦੀ। ਕੁਕਿੰਗ ਵਾਲੇ ਟਿਪਸ ਤੇ ਮੈਂ ਤੁਹਾਨੂੰ ਨਾਲ ਨਾਲ ਦਿੰਦੀ ਰਹੂੰਗੀ, ਕਿਉਂਕਿ ਮੈਂ ਕੁਕਿੰਗ ਬਹੁਤ ਮਜ਼ੇ ਨਾਲ ਕਰਦੀ ਹਾਂ, ਮੈਨੂੰ ਬਹੁਤ ਪਸੰਦ ਹੈ ਕੁਕਿੰਗ ਕਰਨਾ। ਤੇ ਮੇਰੇ ਪਤੀ ਦੇਵ ਵੇਟ ਕਰਦੇ ਪਏ ਸੀ ਕਿ ਕਦੋਂ ਇਹ ਫਟਾਫਟ ਬਣਾਊਗੀ ਤੇ ਮੈਨੂੰ ਖਵਾਊਗੀ, ਕਿਉਂਕਿ ਅਸੀਂ ਔਡਰ ਦੇ ਦਿੰਦੇ ਨਾ ਤੇ ਆਪਾਂ ਬਾਅਦ ਚੋਂ ਬਰਦਾਸ਼ਤ ਨਹੀਂ ਹੁੰਦਾ, ਛੇਤੀ ਛੇਤੀ ਆਪਾਂ ਨੂੰ ਹੁੰਦਾ ਕਿ ਕੋਈ ਨਾ ਕੋਈ ਸਮਾਨ ਬਣ ਕੇ ਫਟਾਫਟ ਸਾਡੇ ਸਾਹਮਣੇ ਆ ਜੇ। ਤੇ ਮੈਂ ਫਟਾਫਟ ਆਪਣੇ ਹੱਥ ਤੇਜ਼ ਤੇਜ਼ ਚਲਾਏ ਤੇ ਪਾਏ ਸਾਰੇ ਸੁੱਕੇ ਮਸਾਲੇ। ਤੇ ਤੁਸੀਂ ਵੀ ਦੱਸਿਓ ਤੁਹਾਨੂੰ ਪਕੌੜੇ ਖਾਣੇ ਪਸੰਦ ਆ ਕਿ ਨਹੀਂ ਪਸੰਦ, ਕਿਹੜੇ ਪਸੰਦ ਆ ਇਹ ਵੀ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਵੈਸੇ ਮੈਨੂੰ ਸਭ ਤੋਂ ਸੌਖਾ ਕੰਮ ਇਹੀ ਲੱਗਦਾ, ਜਦੋਂ ਕਾਹਲੀ ਵੀ ਹੋਵੇ, ਟਾਈਮ ਵੀ ਥੋੜ੍ਹਾ ਹੋਵੇ ਤੇ ਵੇਸਣ ਵਾਲੇ ਪਕੌੜੇ ਬੈਸਟ ਆਪਸ਼ਨ ਆ ਬ੍ਰੈਡ ਵਾਲੇ ਪਕੌੜੇ। ਤੇ ਇਸ ਦੇ ਨਾਲ ਮੈਂ ਤੇਲ ਪਾਇਆ ਕੜਾਈ ਸੋਰੀ ਫਰਾਈ ਪੈਨ ਦੇ ਵਿੱਚ ਤੇ ਆਪਾਂ ਇਹਨੂੰ ਕਰਤਾ ਫਟਾਫਟ ਗਰਮ ਹੋਣ ਤੇ ਸਾਈਡ ਤੇ, ਤੇ ਮਿਰਚਾਂ ਵਾਲਾ ਮੈਂ ਕਰਤਾ ਪ੍ਰੋਸੈਸ ਸ਼ੁਰੂ ਕਟਿੰਗ ਵਾਲਾ। ਵੈਸੇ ਮੈਨੂੰ ਕਟਿੰਗ ਕਰਨੀ ਬਹੁਤ ਪਸੰਦ ਆ, ਜ਼ਿਆਦਾਤਰ ਤੇ ਕੁੜੀਆਂ ਭੱਜਦੀਆਂ ਹੀ ਆ ਕਟਿੰਗ ਵਾਲੇ ਕੰਮ ਤੋਂ, ਪਰ ਮੇਰੇ ਤੋਂ ਜਿੰਨੀ ਮਰਜ਼ੀ ਕਰਾ ਲਓ, ਮਜ਼ੇ ਨਾਲ ਕਟਿੰਗ ਕਰਦੀ ਦੀ ਕੋਈ ਦਿੱਕਤ ਨਹੀਂ, ਭਾਵੇਂ ਬਾਲਾਂ ਦੀ ਹੋਵੇ ਭਾਵੇਂ ਕੁਕਿੰਗ 'ਚ ਹੋਵੇ, ਆਪਾਂ ਕਟਿੰਗ ਮਜ਼ੇ ਨਾਲ ਕਰਦੇ ਹਾਂ। ਇਸ ਵਾਰ ਮੈਂ ਫੜਿਆ ਆਪਣਾ ਵਿਸਕਰ ਤੇ ਵਿਸਕਰ ਦੇ ਵਿੱਚ ਪਾਣੀ ਪਾ ਕੇ ਬਾਊਲ ਦੇ ਵਿੱਚ ਤੇ ਮੈਂ ਇਹਨੂੰ ਘੋਲਣਾ ਸ਼ੁਰੂ ਕਰਤਾ। ਤੇ ਪਾਣੀ ਪਾਉਂਦੀ ਗਈ ਪਾਉਂਦੀ ਗਈ ਤੇ ਮੈਂ ਇੱਕ ਥਿੱਕ ਬੈਟਰ ਬਣਾਇਆ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਮੋਟਾ। ਇੱਥੇ ਥੋੜ੍ਹਾ ਥਿੱਕ ਸੀ, ਪਾਣੀ ਹੋਰ ਪਾ ਕੇ ਬਿਲਕੁਲ ਐ ਈਵਨ ਕਰਤਾ। ਮੈਂ ਕੀਤਾ ਟੇਸਟ। ਹਮੇਸ਼ਾ ਪਾਣੀ ਮੈਨੂੰ ਨਮਕ ਹਮੇਸ਼ਾ ਹੀ ਘੱਟ ਲੱਗਦਾ ਕਿਉਂਕਿ ਪਤਾ ਨਹੀਂ ਕਿਉਂ ਸ਼ਾਇਦ ਆਇਓਡੀਨ ਦੀ ਕਮੀ ਹੋ ਗਈ ਆ। ਨਮਕ ਮੈਂ ਪਾਇਆ, ਫੇਰ ਟੇਸਟ ਕੀਤਾ ਤੇ ਵੇਖਿਓ ਮੈਨੂੰ ਫੇਰ ਘੱਟ ਲੱਗਣਾ ਤੇ ਮੈਂ ਦੁਬਾਰਾ ਨਮਕ ਪਾ ਕੇ ਹੀ ਸੈਟਿੰਗ ਆਉਂਦੀ ਹੈ। ਭਾਵੇਂ ਸਾਰਿਆਂ ਲਈ ਨਮਕ ਠੀਕ ਹੋਵੇ, ਮੇਰੇ ਲਈ ਹਮੇਸ਼ਾ ਹੀ ਘੱਟ ਹੀ ਹੁੰਦਾ। ਕਮੈਂਟਸ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਵੀ ਨਮਕ ਹਮੇਸ਼ਾ ਘੱਟ ਲੱਗਦਾ ਕਿ ਵੱਧ ਲੱਗਦਾ, ਮੈਨੂੰ ਵੀ ਪਤਾ ਲੱਗੇ ਮੇਰੀ ਵਾਲੀ ਕੈਟਾਗਰੀ 'ਚ ਕਿੰਨੇ ਲੋਕ ਆਉਂਦੇ ਆ। ਸੋ ਐਸੀ ਗੱਲਾਂ ਕਰਦੇ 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 ਤੇ ਮੇਰਾ ਹੋ ਗਿਆ ਸੀ ਅੱਜ ਬੈਟਰ ਬਿਲਕੁਲ ਰੈਡੀ। ਤੇ ਨਾਲ ਦੀ ਨਾਲ ਮੇਰੇ ਪਤੀ ਦੇਵ ਮਾਰ ਰਹੇ ਸੀ ਮੇਰੇ ਨਾਲ ਗੱਲਾਂ ਕਿ ਕਿੰਨਾ ਕੁ ਟਾਈਮ ਲਾਏਂਗੀ। ਮੈਂ ਕਿਹਾ ਬਾ ਪੰਜ ਕੁ ਮਿੰਟ ਵੇਟ ਕਰ ਲਓ, ਹੋ ਚੱਲਿਆ ਹੋ ਚੱਲਿਆ। ਇਸ ਸਾਈਡ ਤੇ ਹੋ ਰਿਹਾ ਸੀ ਮੇਰਾ ਤੇਲ ਗਰਮ ਤੇ ਆਪਾਂ ਕੱਢੇ ਪਹਿਲਾਂ ਬ੍ਰੈਡ ਦੇ ਪੀਸ ਤੇ ਫਿਰ ਮੈਂ ਕੱਢਿਆ ਸਭ ਤੋਂ ਤਿੱਖਾ, ਜ਼ੁਬਾਨ ਤੋਂ ਵੀ ਤਿੱਖਾ ਚਾਕੂ, ਜਿਹੜਾ ਕਿ ਮੇਰੇ ਬ੍ਰੈਡ ਦੇ ਨੇ ਕਰਤੇ ਪੀਸਿਸ ਇੱਧਰ ਤੇ ਉੱਧਰ। ਆਪਾਂ ਬ੍ਰੈਡ ਨੂੰ ਕੀਤਾ ਡਿਪ, ਪਹਿਲਾਂ ਵੇਖਿਆ ਤੇਲ ਗਰਮ ਹੈ ਕਿ ਨਹੀਂ ਗਰਮ। ਹਮੇਸ਼ਾ ਮੇਰੇ ਨਾਲ ਦਿੱਕਤ ਇਹ ਹੁੰਦੀ ਹੈ, ਮੈਂ ਠੰਡੇ ਤੇਲ 'ਚ ਹੀ ਪਕੌੜੇ ਤਲ ਦਿੰਦੀ ਹਾਂ, ਜਿੱਦਾਂ ਕਿ ਆ ਮੈਂ ਹੁਣ ਸਾਈਡ 'ਤੇ ਇੱਕ ਨਿੱਕੀ ਜਿਹੀ ਡੈਮੋ ਵਿਖਾਈ, ਫਿਰ ਪਤਾ ਲੱਗਾ ਮੈਂ ਤੇ ਗੈਸ ਹੀ ਬੜੀ ਸਿਮ ਕੀਤੀ ਹੋਈ ਸੀ ਤੇ ਮਾਮਾ ਸਵਾਹ ਇੱਥੋਂ ਤੇਰੇ ਪਕੌੜੇ ਥੱਲੇ ਮੈਨੂੰ ਕਹਿੰਦੇ। ਫਿਰ ਅਸੀਂ ਇੱਥੇ ਫਟਾਫਟ ਪਹਿਲਾਂ ਗੈਸ ਗਰਮ ਕੀਤੀ, ਦੋ ਮਿੰਟ ਵੇਟ ਕੀਤਾ, ਫਿਰ ਦੁਬਾਰਾ ਮੈਂ ਛੋਟਾ ਜਿਹਾ ਟੁਕੜਾ ਪਾਇਆ ਬ੍ਰੈਡ ਦਾ ਤੇ ਥੋੜ੍ਹਾ ਜਿਹਾ ਫਰਾਈ ਹੋ ਗਿਆ। ਫਿਰ ਆਪਾਂ ਸੋਚਿਆ ਚਲੋ ਜੀ ਆਪਾਂ ਪਹਿਲਾਂ ਸ਼ੁਭ ਉਦਘਾਟਨ ਕਰਦੇ, ਉਦਘਾਟਨ ਹੀ ਹੁੰਦਾ ਨਾ, ਹਾਂ। ਤੇ ਮੈਂ ਪਕੌੜਾ ਪਾਤਾ ਸਿੱਧਾ ਫਰਾਈ ਪੈਨ ਦੇ ਵਿੱਚ ਤੇ ਚਿਮਨੀ ਚੁਮਨੀ ਚਲਾਈ, ਤੇ ਜਿਹਦੇ ਨਾਲ ਮੈਂ ਵੇਖਿਆ ਕਿ ਮੇਰੇ ਪਕੌੜੇ ਦਾ ਕਲਰ ਤੇ ਬਹੁਤ ਹੀ ਸੋਹਣਾ ਬਣ ਚੁੱਕਿਆ ਸੀਗਾ। ਜੀ ਤਾਂ ਕਰਦਾ ਸੀ ਇੱਥੇ ਕੱਢ ਕੇ ਖਾਣਾ, ਪਰ ਸੋਚਿਆ ਕਿ ਚਲੋ ਜੀ ਪਹਿਲਾਂ ਕੋਈ ਨਾ ਪਤੀ ਦੇਵ ਨੂੰ ਖਵਾਉਂਦੇ ਹਾਂ। ਇੱਕ ਇੱਕ ਦਿੱਕਤ ਬੜੀ ਹੁੰਦੀ ਹੈ, ਜਿਹੜੇ ਬੈਟਰ ਵਾਲਾ ਕੋਈ ਪਕੌੜੇ ਆਪਾਂ ਬਣਾਈਏ ਨਾ, ਹਮੇਸ਼ਾ ਹੱਥ ਬੜੇ ਲਿਬੜ ਜਾਂਦੇ ਆ। ਤੇ ਮੈਂ ਤੇ ਨੈਪਕਿਨ ਆਪਣੇ ਕੋਲ ਹੀ ਰੱਖਦੀ ਹਾਂ। ਕਈ ਲੇਡੀਜ਼ ਵੈਸੇ ਪੌਣਾ ਵੀ ਯੂਜ਼ ਕਰਦੀਆਂ, ਮੈਨੂੰ ਪਰ ਨੈਪਕਿਨ ਹੀ ਬੈਟਰ ਲੱਗਦਾ, ਯੂਜ਼ ਕਰਕੇ ਤੇ ਸੁੱਟ ਦੋ, ਕੰਮ ਨਿਬੜਿਆ। ਤੇ ਮੇਰਾ ਜਿਹੜਾ ਕਿ ਬ੍ਰੈਡ ਵਾਲਾ ਪਕੌੜਾ ਸੀ, ਇਹ ਹੋ ਰਿਹਾ ਸੀ ਬਿਲਕੁਲ ਰੈਡੀ। ਪਲੇਟ ਫੜੀ ਗਰਮਾ ਗਰਮ, ਮੈਂ ਕਿਹਾ ਚਲੋ ਜੀ ਤੁਹਾਨੂੰ ਮੈਂ ਪਹਿਲਾਂ ਸਰਵ ਹੀ ਕਰਦੀ ਹਾਂ। ਤੇ ਉਹਦਾ ਪੈ ਗਿਆ ਛਿੱਟਾ ਕੜਾਹੀ ਦੇ ਵਿੱਚ ਪਹਿਲਾਂ, ਫਿਰ ਮੈਨੂੰ ਲੱਗਾ ਚੱਲ ਛਿੱਟਾ ਛੁੱਟਾ ਨਾ ਪੈ ਜੇ, ਪਰ ਬਚਾਅ ਹੋ ਗਿਆ। ਫਿਰ ਮੈਨੂੰ ਚੇਤਾ ਆਇਆ, ਇੱਥੇ ਸਭ ਤੋਂ ਵੱਡੀ ਕਲੋਲ ਹੋ ਗਈ ਮੇਰੇ ਨਾਲ ਕਿ ਮੈਂ ਤੇ ਪਕੌੜਾ ਤੇ ਬਣਾ ਲਿਆ, ਚਾਹ ਤੇ ਮੈਂ ਬਣਾਈ ਨਹੀਂ, ਚਾਹ ਜਿਹੜੀ ਕਿ ਸਭ ਤੋਂ ਵੱਧ ਜ਼ਰੂਰੀ ਹੁੰਦੀ ਆ। ਫਿਰ ਮੈਂ ਨਾਲ ਚਾਹ ਧਰੀ ਤੇ ਮੈਂ ਕਿਹਾ ਹੁਣ ਜਿਹੜਾ ਪਿਆ ਹੋਇਆ ਆਪਾਂ ਪਹਿਲਾਂ ਉਹਨੂੰ ਯੂਜ਼ ਹੀ ਕਰ ਲਈਏ। ਲਾਇਆ ਭੋਗ ਤੇ ਵੇਖਿਆ ਆਪਣਾ ਪਕੌੜਾ ਬਣਿਆ ਕਿੱਦਾਂ ਦਾ। ਟੇਸਟ ਕਰਨਾ ਤਾਂ ਵੈਸੇ ਬਣਦਾ ਹੀ ਹੁੰਦਾ। ਵੈਸੇ ਸਭ ਤੋਂ ਮੈਨੂੰ ਵਧੀਆ ਹੀ ਲੱਗਦਾ ਕਿ ਪਹਿਲਾਂ ਖੁਦ ਖਾ ਕੇ ਵੇਖ ਲੈਣਾ ਚਾਹੀਦਾ ਕਿ ਬਣਿਆ ਕਿੱਦਾਂ ਦਾ, ਫੇਰ ਹੀ ਆਪਾਂ ਦੂਜੇ ਬੰਦੇ ਨੂੰ ਸਰਵ ਕਰੀਏ। ਤੇ ਮੈਨੂੰ ਲੱਗਿਆ ਨਮਕ ਬੜਾ ਘੱਟ ਆ ਹਜੇ ਵੀ, ਕਿਉਂਕਿ ਦੱਸਿਆ ਹੀ ਆ ਨਮਕ ਦੀ ਤਾਂ ਕਮੀ ਰਹਿੰਦੀ ਰਹਿੰਦੀ ਹੈ ਮੇਰੇ 'ਚ। ਫਿਰ ਮੈਂ ਕਿਹਾ ਚਲੋ ਚਾਹ ਦੇ ਵਿੱਚ ਘੈਂਟ ਜੇ ਅਦਰਕ ਉਦਰਕ ਕੁੱਟਦੀ ਹੈ, ਜੀ ਤੇ ਕਰਦਾ ਸੀ ਵਿੱਚ ਇਹਨਾਂ ਨੂੰ ਵੀ ਕੁੱਟਦਾ, ਪਰ ਬਸ ਨਹੀਂ ਚੱਲਦਾ। ਫਿਰ ਇਕੱਲਾ ਆਪਣਾ ਸਾਰਾ ਜੋ ਵੀ ਸੀਗਾ ਮੈਂ ਤੇ ਲਾਤਾ। ਤੇ ਇਹ ਵੇਖੋ ਕਿੰਨਾ ਵੇਟ ਕਰ ਰਿਹਾ, ਪਕੌੜੇ ਲਿਆ ਦੇ, ਪਕੌੜੇ ਲਿਆ ਦੇ, ਦੱਸ ਬਣਦੇ ਹੀ ਪਏ ਆ ਪਕੌੜੇ ਤੇ ਕਿਹੜਾ ਟਾਈਮ ਲੱਗਣਾ। ਫਿਰ ਮੇਰੇ ਬਣ ਗਏ ਘੈਂਟ ਜੇ ਪਕੌੜੇ ਰੈਡੀ। ਤੇ ਮੈਂ ਵੇਖ ਮੂੰਹ ਵੇਖ, ਆਏ ਹਾਏ, ਕਿ ਕਿ ਭੁੱਖੇ ਬੰਦੇ ਨੂੰ ਵੈਸੇ ਉਹੀ ਗੱਲ ਪੁੰਨ ਹੀ ਹੁੰਦਾ। ਤੇ ਇਹਨਾਂ ਨੂੰ ਆਏ ਬਹੁਤ ਜ਼ਿਆਦਾ ਪਸੰਦ ਤੇ ਮੇਰੀ ਮਿਹਨਤ ਹੋ ਗਈ ਸਫਲ। ਇਹਨਾਂ ਨੂੰ ਕੋਈ ਚੀਜ਼ ਪਸੰਦ ਆ ਜੇ, ਮੈਨੂੰ ਉਸ ਤੋਂ ਵਧੀਆ ਹੋਰ ਕੁਛ ਕੁਛ ਨਹੀਂ ਹੁੰਦਾ। ਤੇ ਇਸ ਦੇ ਨਾਲ ਮੈਂ ਸਾਈਡ ਤੇ ਕਰ ਰਹੀ ਸੀ ਮਖਾਨੇ ਰੋਸਟ, ਕਿਉਂਕਿ ਚੱਲ ਰਿਹਾ ਵਰਤ, ਮੇਰੇ ਨਹੀਂ ਮੰਮੀ ਦੇ। ਤੇ ਮੈਂ ਮਖਾਨੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਤੇ ਨਾਲ ਚਾਹ ਦੇ ਨਾਲ ਮੰਮੀ ਨੂੰ ਨਾਸ਼ਤਾ ਮੈਂ ਸਰਵ ਕੀਤਾ। ਤੇ ਸੋ ਗਾਇਜ਼, ਇਹ ਸੀ ਮੇਰਾ ਛੋਟਾ ਜਿਹਾ ਵਲੌਗ ਤੇ ਹੋਪ ਤੁਹਾਨੂੰ ਪਸੰਦ ਆਇਆ ਹੋਵੇ। ਤੇ ਅੱਜ ਤੋਂ ਬਾਅਦ ਅਸੀਂ ਸੰਡੇ ਨੂੰ ਕੋਸ਼ਿਸ਼ ਕਰੇ ਕਰਾਂਗੇ ਘੈਂਟ ਘੈਂਟ ਦੀਆਂ ਰੈਸਪੀਜ਼ ਵਾਲੇ ਵਲੌਗ ਛੋਟੇ ਛੋਟੇ ਲੈ ਕੇ ਰਹੇ। ਮੰਮੀ ਦਾ ਰਿਐਕਸ਼ਨ ਸਭ ਤੋਂ ਸੋਹਣਾ ਸੀ। ਸੋ ਮਿਲਦੇ ਗਾਇਜ਼ ਜਲਦੀ ਜਲਦੀ।